ਇਹ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਆ, ਇਹ ਹੈਗੀਆਂ ਜ਼ੀਰਕਪੁਰ ਪੰਚਕੂਲਾ ਸੜਕ ਹੈ, ਜਿਹੜੀ ਫਲਾਈਓਵਰ ਹੈ, ਉਹਦੇ ਨੀਚੇ ਦੀਆਂ ਤਸਵੀਰਾਂ ਇਹ। ਤੇ ਇਹ ਕਿਸੇ ਸਾਡੇ ਅ, ਦਰਸ਼ਕ ਨੇ ਭੇਜੀ ਹੈ, ਵੀਡੀਓ ਬਣਾ ਕੇ ਭੇਜੀ ਹੈ, ਤਾਂ ਕਿ ਆਪਾਂ ਇਹ ਵੀਡੀਓ ਜਿਹੜੀ ਪ੍ਰਸ਼ਾਸਨ ਤੱਕ ਪਹੁੰਚਾ ਸਕੀਏ, ਤਾਂ ਕਿ ਜਿਹੜੇ ਅ, ਲੋਕਾਂ ਦੀਆਂ ਸਮੱਸਿਆਵਾਂ ਉਹ ਦੂਰ ਹੋ ਸਕਣ। ਇਹ ਤੁਸੀਂ ਦੇਖ ਰਹੇ ਹੋ, ਬਿਲਕੁਲ ਇੱਕ ਨਦੀ ਦਾ ਰੂਪ ਅ, ਧਾਰ ਕੇ ਤੇ ਇੱਥੇ ਲੰਘਣ ਵਾਲਿਆਂ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਤੇ ਇੱਕ ਸਿਰਫ ਇਹ ਇੱਥੋਂ ਦੀਆਂ ਤਸਵੀਰਾਂ ਨੇ, ਸਾਰੇ ਜ਼ੀਰਕਪੁਰ ਦਾ ਇਹ ਹਾਲ ਹੈ, ਜਿੱਥੇ ਕਿ ਜਿਹੜੇ ਬਰਸਾਤੀ ਨਾਲੇ ਬੰਦ ਹੋ ਚੁੱਕੇ ਆ ਤੇ ਜਿਹੜਾ ਪਾਣੀ ਆ ਉਹ ਸੜਕਾਂ ਤੇ ਵਹਿ ਰਿਹਾ। ਇਹ ਕਾਰਨ ਇਹ ਹੈ ਕਿ ਜਿਹੜਾ ਬਿਲਡਰ ਹੈ, ਉਹਨਾਂ ਨੇ ਜ਼ੀਰਕਪੁਰ ਦੇ ਨਾਲੇ ਜਿਹੜੇ ਸਾਰੇ ਦੱਬ ਲਏ ਆ ਤੇ ਜਿਹੜਾ ਪਰੇਸ਼ਾਨੀ ਆ ਉਹ ਲੋਕਾਂ ਨੂੰ ਝੱਲਣੀ ਪੈ ਰਹੀ ਹੈ। ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਸਕਦਾ। ਤੁਸੀਂ ਦੇਖ ਰਹੇ ਆ ਕਿ ਇਹ ਸੜਕ ਵੀ ਟੁੱਟ ਗਈ ਹੈ ਤੇ ਇਹ ਜਿਹੜਾ ਆਰਸੀਸੀ ਪਿੱਲਰ ਉਹਦੇ ਨੀਚੇ ਨੂੰ ਪਾਣੀ ਹੋ ਕੇ ਗੁਜ਼ਰ ਰਿਹਾ ਹੈ ਤੇ ਜੇਹੀ ਆ ਰਿਹਾ, ਤੇ ਇਸ ਦਾ ਪੁਲ ਨੂੰ ਵੀ ਨੁਕਸਾਨ ਹੋ ਸਕਦਾ ਤੇ ਕੋਈ ਵੱਡਾ ਹਾਦਸਾ ਵੀ ਹੋ ਸਕਦਾ, ਤੇ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ ਲੋੜ ਹੈ ਤਾਂ ਕਿ ਕੱਲ੍ਹ ਨੂੰ ਕੋਈ ਹਾਦਸਾ ਨਾ ਹੋਏ, ਕੋਈ ਵੱਡੀ ਘਟਨਾ ਨਾ ਵਾਪਰੇ। ਇਹ ਫਲਾਈਓਵਰ ਤੁਸੀਂ ਦੇਖ ਰਹੇ ਆ। ਇਹ ਤੁਸੀਂ ਵੀ ਇੱਦਾਂ ਦੀ ਕੋਈ ਰਸਤੇ 'ਚ ਕੋਈ ਤਸਵੀਰ, ਕੋਈ ਵੀਡੀਓ ਬਣਾ ਕੇ ਸਾਨੂੰ ਭੇਜ ਸਕਦੇ ਆ, ਸਾਡੇ ਨੰਬਰ ਤੇ ਭੇਜ ਸਕਦੇ ਆ। ਸ਼ੁਕਰੀਆ।